ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਜੀਵਨ ਦੀ ਵਿੱਚ ਜੈਸਾ ਦੇਸ ਵੈਸਾ ਭੇਸ। ਗੁਰੂ ਜੀ ਨੇ ਲੂੰਗੀ ਤੇੜ ਅਤੇ ਮੋਢੇ ਤੇ ਖੇਸ ਕਿਉਂ ਰੱਖਿਆ? ਆਓ ਸਾਖੀ ਸਰਵਣ ਕਰਦੇ ਹਾਂ। ਸਾਖੀ ਨਾਲ ਬਣਨ ਵਾਸਤੇ ਆਪ ਜੀ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਤਾਂ ਜੋ ਆਪ ਜੀ ਨੂੰ ਸਾਖੀ ਦਾ ਮਹੱਤਵ, ਪੂਰੀ ਸਾਖੀ ਸਮਝ ਵਿੱਚ ਆ ਸਕੇ। ਆਓ ਜੀ, ਗੁਰੂ ਜੀ ਆਪਣੇ ਬੈਰਾੜ ਸਿੰਘਾਂ ਨਾਲ ਘੋੜਸਵਾਰ ਹੋ ਕੇ ਉਜਾੜੋ ਉਜਾੜ ਜਦ ਪਿੰਡ ਨੋਥੇਕੇ ਪਹੁੰਚ ਕੇ ਡੇਰਾ ਕਰਨ ਲੱਗੇ ਤਾਂ ਉੱਥੋਂ ਦੇ ਵਸਨੀਕਾਂ ਨੇ ਆਖਿਆ, ਗੁਰੂ ਜੀ, ਤੁਸੀਂ ਬਾਦਸ਼ਾਹੀ ਫੌਜਾਂ ਨਾਲ ਲੜਾਈ ਕਰਕੇ ਆਏ ਹੋ, ਸਾਡੇ ਪਿੰਡ ਡੇਰਾ ਨਾ ਕਰੋ। ਜਦ ਗੁਰੂ ਜੀ ਨੇ ਆਪਣਾ ਡੇਰਾ ਅੱਗੇ ਪਿੰਡ ਫਤਿਹ ਸੰਮੂ ਜਾ ਕੀਤਾ, ਇਸ ਪਿੰਡ ਦੇ ਵਸਨੀਕ ਹਰੀਕੇ ਬੜੇ ਪ੍ਰੇਮ ਨਾਲ ਆਪ ਜੀ ਦੇ ਦਰਸ਼ਨ ਕਰਨ ਆਏ ਅਤੇ ਬੜੇ ਪ੍ਰੇਮ ਨਾਲ ਆਪ ਜੀ ਨੂੰ ਇੱਕ ਲੂੰਗੀ ਤੇ ਇੱਕ ਖੇਸ ਭੇਟ ਕੀਤਾ। ਉਹਨਾਂ ਦੀ ਸ਼ਰਧਾ ਵੇਖ ਕੇ ਗੁਰੂ ਜੀ ਨੇ ਲੂੰਗੀ ਲੱਕ ਨਾਲ ਬੰਨ੍ਹ ਲਈ ਅਤੇ ਖੇਸ ਮੋਢਿਆਂ ਉੱਪਰ ਰੱਖ ਲਿਆ। ਮਾਨ ਸਿੰਘ ਨੇ ਕਿਹਾ, ਗੁਰੂ ਜੀ, ਤੁਸੀਂ ਲੂੰਗੀ ਬੰਨ੍ਹ ਕੇ ਤਨਖਾਹੀਏ ਹੋ ਗਏ ਹੋ। ਗੁਰੂ ਜੀ ਹੱਸ ਕੇ ਬੋਲੇ, ਹੁਣ ਖਾਲਸਾ ਬਹੁਤ ਤਗੜਾ ਹੁੰਦਾ ਜਾਂਦਾ ਹੈ, ਪਰ ਅਸਾਂ ਜੈਸਾ ਦੇਸ ਵੈਸਾ ਭੇਸ, ਲੂੰਗੀ ਤੇੜ ਤੇ ਮੋਢੇ ਖੇਸ, ਇਹਨਾਂ ਲੋਕਾਂ ਦੀ ਸ਼ਰਧਾ ਅਨੁਸਾਰ ਇਹ ਭੇਸ ਧਾਰਨ ਕੀਤਾ ਹੈ। ਗੁਰੂ ਜੀ ਨੇ ਹਰੀਕੇ ਕਿਸਾਨਾਂ ਨੂੰ ਆਖਿਆ ਕਿ ਅੱਜ ਰਾਤ ਨੂੰ ਤੁਸਾਂ ਸਾਵਧਾਨੀ ਨਾਲ ਸ਼ਸਤਰ ਧਾਰਨ ਕਰਕੇ ਸਾਡੇ ਚੁਫੇਰੇ ਖੜ੍ਹੇ ਹੋ ਕੇ ਪਹਿਰਾ ਦੇਣਾ। ਹਰੀਕਿਆਂ ਨੇ ਆਖਿਆ, ਗੁਰੂ ਜੀ, ਇੱਥੇ ਕਿਸੇ ਦਾ ਡਰ ਨਹੀਂ ਹੈ, ਤੁਸੀਂ ਰਾਤ ਨੂੰ ਨਿਸ਼ਚਿੰਤ ਹੋ ਕੇ ਸੌਂ ਜਾਓ। ਗੁਰੂ ਜੀ ਨੇ ਕਿਹਾ, ਰਾਤ ਨੂੰ ਪਹਿਰਾ ਦੇਣਾ ਜ਼ਰੂਰੀ ਹੈ, ਕਿਉਂਕਿ ਸਾਡੇ ਬੈਰਾੜ ਜੋ ਨੌਕਰ ਹਨ, ਇਹ ਦਿਨ ਦੇ ਥੱਕੇ ਹੋਣ, ਰਾਤ ਨੂੰ ਬੇਫਿਕਰ ਹੋ ਕੇ ਸੌਂ ਜਾਂਦੇ ਹਨ। ਇਸ ਕਰਕੇ ਤੁਸਾਂ ਪਹਿਰਾ ਜ਼ਰੂਰ ਦੇਣਾ। ਹਰੀਕਿਆਂ ਨੇ ਗੁਰੂ ਜੀ ਦਾ ਪਹਿਰਾ ਦੇਣ ਮੰਨ ਲਿਆ ਅਤੇ ਰਾਤ ਨੂੰ ਗੁਰੂ ਜੀ ਦੇ ਡੇਰੇ ਦਾ ਪਹਿਰਾ ਦੇਣ ਵਾਸਤੇ ਉਹਨਾਂ ਨੇ ਆਪਣੇ ਨੌਕਰ ਡੋਗਰਾਂ ਨੂੰ ਭੇਜ ਦਿੱਤਾ। ਜਦ ਪਹਿਰ ਰਾਤ ਗਈ ਤਾਂ ਗੁਰੂ ਜੀ ਨੇ ਉੱਚੀ ਆਵਾਜ਼ ਨਾਲ ਪੁੱਛਿਆ, ਕੋਈ ਹਰੀਕਾ ਪਹਿਰੇ ਉੱਤੇ ਖੜ੍ਹਾ ਹੈ? ਉੱਤਰ ਵਿੱਚ ਡੋਗਰੇ ਬੋਲੇ, ਗੁਰੂ ਜੀ, ਅਸੀਂ ਪਹਿਰੇ ਉੱਤੇ ਖੜ੍ਹੇ ਹਾਂ, ਤੁਸੀਂ ਨਿਸ਼ਚਿੰਤ ਹੋ ਕੇ ਸੁੱਤੇ ਰਹੋ ਜੀ। ਜਦ ਅੱਧੀ ਰਾਤ ਹੋਈ ਤਾਂ ਗੁਰੂ ਜੀ ਨੇ ਫਿਰ ਉੱਚੀ ਆਵਾਜ਼ ਨਾਲ ਪੁੱਛਿਆ, ਹਰੀਕਾ ਕੋਈ ਪਹਿਰੇ ਉੱਤੇ ਆਇਆ ਹੈ? ਡੋਗਰਾਂ ਨੇ ਕਿਹਾ, ਜੀ, ਅਸੀਂ ਡੋਗਰ ਉਹਨਾਂ ਦੇ ਨੌਕਰ ਪਹਿਰੇ ਉੱਤੇ ਸਾਵਧਾਨ ਹੋ ਕੇ ਖੜ੍ਹੇ ਹਾਂ। ਉਪਰੰਤ ਜਦ ਇੱਕ ਪਹਿਰ ਰਾਤ ਰਹਿ ਗਈ ਤਾਂ ਗੁਰੂ ਜੀ ਨੇ ਫਿਰ ਪੁੱਛਿਆ, ਕੋਈ ਹਰੀਕਾ ਆਇਆ ਹੈ? ਅੱਗੋਂ ਡੋਗਰ ਬੋਲੇ, ਜੀ ਅਸੀਂ ਪਹਿਰੇ ਉੱਤੇ ਖੜ੍ਹੇ ਹਾਂ, ਹਰੀਕਾ ਕੋਈ ਨਹੀਂ ਆਇਆ। ਅਸੀਂ ਵੀ ਤੁਹਾਡੇ ਸੇਵਕ ਹਾਂ, ਜੋ ਹੁਕਮ ਹੋਵੇ ਸਾਨੂੰ ਦੱਸੋ। ਡੋਗਰਾਂ ਦੀ ਇਹ ਦੀਨ ਬੇਨਤੀ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਕੇ ਫਰਮਾਇਆ, ਤੁਸੀਂ ਸਤਲੁਜ ਜੰਡ ਦੀ ਕਿਨਾਰੇ ਵਸਦੇ ਹੋ, ਇਹ ਤੁਹਾਡਾ ਵਿਸ਼ੇਸ਼ ਇਲਾਕਾ ਹੋਵੇਗਾ, ਤੁਸੀਂ ਇਸ ਦੇ ਚੌਧਰੀ ਹੋਵੋਗੇ। ਗੁਰੂ ਜੀ ਦੇ ਇਹਨਾਂ ਬਚਨਾਂ ਦੀ ਬਖਸ਼ਿਸ਼ ਨਾਲ ਡੋਗਰ ਇਲਾਕੇ ਦੇ ਮਾਲਕ ਹੋ ਗਏ ਅਤੇ ਹਰੀਕੇ ਮੰਦ ਭਾਗੀ ਹੋਣ ਕਰਕੇ ਆਪ ਤੋਂ ਕੁਝ ਪ੍ਰਾਪਤ ਨਾ ਕਰ ਸਕੇ, ਜਿਉਂਦੇ ਰਹੋ ਹੀ ਰਹਿ ਗਏ, ਜਿਉਂ ਦੇ ਤਿਉਂ ਹੀ ਰਹਿ ਗਏ। ਦੂਸਰੇ ਦਿਨ ਗੁਰੂ ਜੀ ਨੇ ਉੱਥੇ ਚੱਲ ਕੇ ਉਜਾੜ ਵਿੱਚ ਬੇਰੀਆਂ ਦੇ ਬਿਰਛਾਂ ਹੇਠਾਂ ਜਾ ਡੇਰਾ ਲਾਇਆ। ਇੱਥੇ ਇੱਕ ਰਾਤ ਕੱਟ ਕੇ ਦੂਸਰੇ ਦਿਨ ਵਜੀਦਪੁਰ ਜਾ ਠਹਿਰੇ। ਇੱਥੋਂ ਦੇ ਸਿੰਘ ਨੇ ਗੁਰੂ ਜੀ ਨੂੰ ਆਖਿਆ, ਗੁਰੂ ਜੀ, ਤੁਸੀਂ ਕਸੂਰ ਦੇ ਨੇੜੇ ਆ ਗਏ ਹੋ। ਇਸ ਇਲਾਕੇ ਵਿੱਚ ਪਠਾਨਾਂ ਦਾ ਬੜਾ ਜ਼ੋਰ ਹੈ, ਤੁਸੀਂ ਪਿੱਛੇ ਚਲੇ ਜਾਓ। ਗੁਰੂ ਜੀ ਨੇ ਫਰਮਾਇਆ, ਅਸੀਂ ਤੁਰਕਾਂ ਦੇ ਤੇਜ ਪ੍ਰਤਾਪ ਨੂੰ ਅੱਗੇ ਤੋਂ ਦੂਰ ਕਰ ਦਿੱਤਾ ਹੈ। ਸਾਡੀਆਂ ਨੌਬਤਾਂ ਕਾਨੇ ਕਾਸ਼ੇ ਵੱਜਣਗੀਆਂ। ਇਸ ਪਿੰਡ ਦੀ ਢਾਬ ਦੇ ਕੰਢੇ, ਜਿੱਥੇ ਗੁਰੂ ਜੀ ਨੇ ਆਪਣੇ ਘੋੜੇ ਬੰਨ੍ਹਣ ਵਾਸਤੇ ਜੰਡ ਦੇ ਤਿੰਨ ਕਿੱਲੇ ਗੱਡੇ ਸਨ, ਉਹ ਕਿੱਲੇ ਤਿੰਨੇ ਹੀ ਹੋ ਕੇ ਜੰਡ ਦੇ ਬ੍ਰਿਛ ਹੋ ਗਏ, ਜਿਨ੍ਹਾਂ ਨੂੰ ਸ਼ਰਧਾਵਾਨ ਸਿੱਖ ਬੜੀ ਸ਼ਰਧਾ ਨਾਲ ਮੰਨਦੇ ਹਨ। ਗੁਰਦੁਆਰੇ ਦਾ ਨਾਮ ਗੁਰੂਸਰ ਹੈ। ਇਹ ਅਸਥਾਨ ਮੁਕਤਸਰ ਤੋਂ 8 ਕੋਹ ਦੱਖਣ ਦਿਸ਼ਾ ਵੱਲ ਹੈ।